ਜ਼ਮੀਨ ਹੈਗੀ ਹੈ ਜੀ 45 ਕਿੱਲੇ ਤੇ 2 ਕਿੱਲੇ ਤੁਸੀਂ ਹੋਰ ਖਰੀਦ ਰਹੇ ਹੋ, 47 ਕਿੱਲੇ।
ਜੀ।
This land is enough for your project. ਲਿਖਾਓ ਜੀ ਸਰਦਾਰ ਜੀ, ਲਿਖਾਉਣ ਦਿਓ। ਇਹੀ ਛਲਾਵਾ ਸਰ ਮੇਰਾ, ਮੇਰੀ ਪਹਿਲਾਂ ਗੱਲ ਵਧੀਆ ਹੀ ਹੁੰਦੀ ਆ, ਰਾਮਬਾਣ ਮੈਂ ਬਾਅਦ ਚ ਕੱਢਦਾ ਹੁੰਦਾ ਜੀ। ਇਹ ਸਰ 47 ਕਿੱਲੇ ਆ ਜੀ ਤੁਹਾਡੀ ਸੀਮੈਂਟ ਫੈਕਟਰੀ ਵਾਸਤੇ ਡਨ ਆ, ਸਫੀਸ਼ੀਐਂਟ।
ਜੀ।
ਇਹਦੇ ਵਿੱਚ ਕੋਈ ਹੋਰ ਵੀ ਚੀਜ਼ ਬਣਾਉਣੀ ਹੈ ਤੁਸੀਂ ਇਸ ਲੈਂਡ ਦੇ ਵਿੱਚ?
ਨਾ।
ਕਿਉਂਕਿ ਜਦੋਂ ਤੁਸੀਂ ਮੈਪ ਦਿਖਾਇਆ ਨਾ ਉੱਥੇ, ਉੱਥੇ ਸਿਰਫ ਤੁਹਾਡੇ ਫੈਕਟਰੀ ਦੇ ਯੂਨਿਟ ਤੇ ਜਾਂ ਕਿਸੇ ਤੁਸੀਂ ਗ੍ਰੀਨ ਬੈਲਟ ਦਾ ਜ਼ਿਕਰ ਕੀਤਾ ਹੋਇਆ ਸੀਗਾ ਉੱਥੇ।
ਜੀ। ਜੀ।
ਹੋਰ ਕੋਈ ਵੀ ਨਹੀਂ ਸੀ ਹੈਗਾ। ਸਰ, 725 ਟਰੱਕ ਤੁਸੀਂ ਕਹਿ ਰਹੇ ਹੋ।
ਜੀ, ਜਾਣਗੇ ਸਰ।
ਆਉਣੇ ਆ ਜਿਹੜੇ ਰੋਜ਼ ਟ੍ਰਿਪ।
ਹਾਂਜੀ।
ਵਿਦਆਊਟ ਤੁਹਾਡੇ ਜਿਹੜੇ EMPLOYEES ਨੇ ਉਹਨਾਂ ਦੇ ਵਹੀਕਲਾਂ ਤੋਂ, ਠੀਕ ਹੈ ਜੀ?
ਬਿਲਕੁਲ ਠੀਕ ਹੈ, 725।
725 ਟਰੱਕ ਪਾਰਕ ਕਰਨ ਲਈ ਤੁਹਾਡੇ ਕੋਲ ਕੋਈ ਅਦਰ ਲੈਂਡ ਦੀ ਪ੍ਰੋਵੀਜ਼ਨ ਹੈ? ਪਾਰਕਿੰਗ ਯਾਰਡ ਬਣਾਉਣ ਦੀ ਕੋਈ ਪ੍ਰੋਵੀਜ਼ਨ ਹੈ?
ਜੀ, ਸਾਡੇ ਕੋਲ ਇੱਥੇ ਜਿਹੜੇ 1500 ਟਰੱਕ ਦੀ ਪਾਰਕਿੰਗ ਹੈ ਅੰਦਰ।
ਕਿੱਥੇ ਜੀ?
ਅੰਦਰ ਅਸੀਂ ਉੱਥੇ ਸ਼ੋਅ ਕੀਤੀ ਹੋਈ ਹੈ ਪਲਾਨ ਦੇ ਵਿੱਚ।
ਕਿੱਥੇ ਜੀ?
ਜਿਹੜਾ ਪਲਾਨ ਸਾਡਾ ਲੇਆਊਟ ਪਲਾਨ ਹੈ, ਉਹਦੇ ਵਿੱਚ ਸ਼ੋਅ ਕੀਤੀ।
ਕਿੱਥੇ ਜੀ ਸਰ, ਕਿੰਨੇ ਕਿਲੋਮੀਟਰ ਇੱਥੋਂ?
ਆ ਦਿਖਾ ਦੇਣੇ ਲੇਆਊਟ ਪਲਾਨ ਹੁਣ।
ਸਰ, ਕਿੰਨੇ ਕਿਲੋਮੀਟਰ ਦੱਸ ਦਿਓ ਬਸ, ਮੈਂ ਕਿਉਂ ਦੇਖਣ ਜਾਣਾ ਉਹਨੂੰ? ਇਹ ਪ੍ਰੋਜੈਕਟ ਦੇ ਅੰਦਰ ਕਿੰਨੀ ਜ਼ਮੀਨ ਹੈ ਜੀ ਉਹ, ਬਸ ਇੰਨਾ ਦੱਸ ਦਿਓ।
ਹਾਂਜੀ।
1500 ਟਰੱਕਾਂ ਨੂੰ ਛੱਡ ਦਿਓ ਤੁਸੀਂ। ਮੈਂ ਹੁਣੇ ਆਉਣਾ ਤੁਹਾਡੀ ਅਸੀਂ ਇੱਥੇ ਜੀ।
ਸਕਰੀਨ ਤੇ ਚਲਾ ਦਿਓ।
ਚਲੋ।
ਸਕਰੀਨ ਤੇ ਚਲਾ ਦਿਓ ਜੀ।
150, ਸੌਰੀ, ਮੇਰੇ ਮੂੰਹ 1500, 150 ਟਰੱਕ ਜੀ।
ਹਾਂਜੀ।
150, 150 ਟਰੱਕ ਦੀ ਜਗ੍ਹਾ ਸਰ।
ਸਰ, 1500 ਕਹਿ ਤਾ ਸਰ ਤੁਸੀਂ।
ਬਾਈ ਸਾਈਡ ਨਹੀਂ, 150 ਟਰੱਕ ਦੀ ਜਗ੍ਹਾ ਸਰ। ਕੋਈ ਗੱਲ ਨਹੀਂ, ਕਰਾ ਲਓ ਤੁਸੀਂ ਨੋਟ, ਕੋਈ ਚੱਕਰ ਨਹੀਂ, not an issue.
ਤੁਹਾਡੀ ਜਗ੍ਹਾ ਕੋਈ ਇਹਨਾਂ ਚੋਂ ਖੜਾ ਹੁੰਦਾ ਨਾ, ਮੈਂ ਬੱਸ ਕਰਾ ਦਿੰਦਾ ਉਹਦੀ ਹੁਣੇ।
ਹੈਂ?
ਤੁਹਾਡੀ ਜਗ੍ਹਾ ਇਹਨਾਂ ਚੋਂ ਕੋਈ ਖੜਾ ਹੁੰਦਾ, ਮੈਂ ਬੱਸ ਕਰਾ ਦੇਣੀ ਸੀ ਉਹਦੀ ਹੁਣ।
ਚਲੋ, ਮੇਰੀ ਸ਼ਰਮ ਮੰਨ ਲਈ ਬਹੁਤ ਹੈ।
ਤੁਸੀਂ ਨਹੀਂ ਨਾ ਮੰਨਦੇ ਸਾਡੀ। ਟਰਬਨ ਕਰਕੇ ਸਾਡੀ ਨਹੀਂ ਮੰਨਦੇ ਤੁਸੀਂ।
ਸਿਰਫ ਤੇ ਸਿਰਫ ਪੱਗ ਦਾ ਸਤਿਕਾਰ ਸਰ।
Download ShareChat.